Ludhiana ਦੇ ਵਿੱਚ ਉਸ ਸਮੇਂ ਸਹਿਮ ਦਾ ਮਾਹੌਲ ਬਣ ਗਿਆ ਜਦੋਂ ਲਾਜਪਤ ਨਗਰ ਬੱਸ ਸਟੈਂਡ ਦੇ ਨੇੜੇ ਇੱਕ ਘਰ ਦੇ ਵਿੱਚ ਅਚਾਨਕ ਅੱਗ ਲੱਗ ਗਈ। ਇਸ ਦੌਰਾਨ ਮੌਕੇ ਤੇ ਮੌਜੂਦਾ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੈ। ਇਸ ਦੌਰਾਨ ਜਦੋਂ ਘਰ ਅੱਗ ਮੁਹੱਲੇ ਵਾਲੇ ਲੋਕਾਂ ਨੇ ਦੇਖੀ ਤਾਂ ਉਹਨਾਂ ਅੱਗ ਤੇ ਕਾਬੂ ਪਾਉਣ ਦੇ ਕਾਫੀ ਯਤਨ ਕੀਤੇ ਅਤੇ ਫਾਇਰ ਬ੍ਰਿਗੇਡ ਕੁਝ ਸਮੇਂ ਬਾਅਦ ਮੌਕੇ ਤੇ ਪੁੱਜਦੀ ਹੈ, ਜਿਸ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਜਾਂਦਾ ਹੈ, ਪਰ ਹਾਦਸੇ ਦੌਰਾਨ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ।
ਲਾਜਪਤ ਨਗਰ ਹੈ ਜੀ, ਪੰਛੀ ਗਰਾਊਂਡ।
ਜੀ ਸਰ, ਇਹ ਤੁਹਾਡੀ ਰਿਹਾਇਸ਼ ਹੈ?
ਹਾਂਜੀ, ਮੇਰੀ ਰਿਹਾਇਸ਼।
ਤੇ ਸਰ, ਕਿੱਦਾਂ ਹੋਇਆ ਵਾਕਿਆ ਅੱਗ ਦਾ?
ਪਤਾ ਨਹੀਂ ਸਰ, ਸ਼ੋਰਟ ਸਰਕਟ ਹੋ ਗਿਆ, ਏਸੀ ਨੂੰ ਲੱਗੀ ਜਾਂ ਕਿਸੇ ਨੂੰ ਲੱਗੀ।
ਜੀ।
ਹਾਂਜੀ।
ਤੇ ਕਿੰਨੇ ਕੁ ਵਜੇ ਲੱਗੀ ਸੀ ਅੱਗ?
ਸਰ, 15 ਕੁ ਮਿੰਟ ਪਹਿਲਾਂ ਜੀ।
15 ਕੁ ਮਿੰਟ। ਫਾਇਰ ਬ੍ਰਿਗੇਡ ਟਾਈਮ ਨਾਲ ਪਹੁੰਚ ਗਈ ਹੈ?
ਫਾਇਰ ਬ੍ਰਿਗੇਡ ਆ ਗਈ ਹੈ ਸਰ।
ਜੀ।
ਆਸ ਨਾਮ ਹੈ ਭਾਜੀ ਮੇਰਾ।
ਕਿਹੜੀ ਜਗ੍ਹਾ ਭਾਜੀ ਇਹ?
ਆਹ ਲਾਜਪਤ ਨਗਰ ਭਾਜੀ, ਲਾਜਪਤ ਨਗਰ ਚ ਆਪਣੇ ਅੱਗ ਲੱਗੀ ਆ ਨੀਅਰ ਬੱਸ ਸਟੈਂਡ ਜੀ।
ਜੀ, ਇਹ ਅੱਗ ਕਦੋਂ ਕੁ ਲੱਗੀ ਆ?
ਆਹ 15-20 ਮਿੰਟ ਹੋਇਆ ਜੀ। ਇਹਦਾ ਸ਼ੋਰਟ ਸਰਕਿਟ ਹੀ ਆ ਮੇਰੇ ਖਿਆਲ ਨਾਲ।
ਤੇ ਅੱਗ ਲੱਗਣ ਦਾ ਕਾਰਨ ਪਤਾ ਲੱਗਿਆ ਜੀ? ਸ਼ੋਰਟ ਸਰਕਟ ਹੈ।
ਹਾਂਜੀ।
ਤੇ ਫਾਇਰ ਬ੍ਰਿਗੇਡ ਪਹੁੰਚ ਗਈ ਟਾਈਮ ਨਾਲ?
ਹਾਂਜੀ ਸਰ, ਪਹੁੰਚੀ ਆ ਪਰ ਥੋੜ੍ਹੀ ਲੇਟ ਪਹੁੰਚੀ। ਚਲੋ ਹੁਣ ਤੱਕ ਆਪਾਂ ਮੁਹੱਲੇ ਵਾਲਿਆਂ ਨੇ ਸਾਰਿਆਂ ਨੇ ਅੱਗ 'ਤੇ ਕੰਟਰੋਲ ਕਰ ਲਿਆ ਸੀਗਾ।
ਜੀ।
ਬਾਕੀ ਹੁਣ ਪੁੱਛ ਕਿਸ ਦੇਖ ਰਹੇ।
ਅੱਗ ਕਿੰਨੀ ਕੁ ਲੱਗੀ ਆ ਵੈਸੇ?
ਦੇਖੋ, ਇਹ ਤਾਂ ਹੁਣ ਅੰਦਰ ਜਾ ਕੇ ਪਤਾ ਲੱਗੇਗਾ ਜੀ।
ਵਿਜੇ ਕੁਮਾਰ ਜੀ।
ਜੀ ਸਰ, ਕਿਹੜੀ ਜਗ੍ਹਾ ਅੱਗ ਲੱਗੀ ਹੈ?
ਲਾਜਪਤ ਨਗਰ ਲੱਗੀ ਹੈ ਜੀ, 85 ਇਹ ਲਾਜਪਤ ਨਗਰ ਘਰ 'ਚ ਅੱਗ ਲੱਗੀ ਹੈ।
ਜੀ।
ਸਾਨੂੰ ਇੱਥੇ ਮੁੜ ਕੇ ਗਲੀ ਪੈਂਦੀ ਇਹਨਾਂ ਦੀ, ਰਸਤੇ 'ਚ ਪਹੁੰਚਣ ਲੱਗੇ ਸਾਨੂੰ ਥੋੜ੍ਹੇ ਵਿੱਚ ਫੋਰ ਵੀਲਰ ਖੜ੍ਹਿਆ ਸੀ, ਉਹਦੇ ਕਰਕੇ ਸਾਨੂੰ ਉਹ ਹੋਈ ਹੈ ਥੋੜ੍ਹੀ।
ਤੇ ਅੱਗ 'ਤੇ ਹੁਣ ਕਾਬੂ ਪਾਇਆ ਗਿਆ ਤੁਹਾਡੇ ਵੱਲੋਂ?
ਹਾਂਜੀ, ਅੱਗ 'ਤੇ ਪੂਰੀ ਤਰ੍ਹਾਂ ਕਾਬੂ ਆਏਗਾ।
ਤੇ ਸਰ, ਕਾਫੀ ਦਿੱਕਤ ਆਈ ਹੈ ਇੱਥੇ ਤੱਕ ਪਹੁੰਚਣ ਨੂੰ?
ਬਸ ਫੋਰ ਵੀਲਰ ਖੜ੍ਹੇ ਸੀ ਜੀ।
ਜੀ।
ਹਾਂਜੀ, ਉਹਦੇ ਕਰਕੇ ਦਿੱਕਤ ਆਈ ਹੈ ਥੋੜ੍ਹੀ।
ਤੇ ਜਾਨੀ ਨੁਕਸਾਨ ਤੋਂ ਤਾਂ ਬਚਾ ਲਿਆ?
ਜਾਨੀ ਨੁਕਸਾਨ ਕੋਈ ਨਹੀਂ ਜੀ।
Ludhiana live ਦੇ ਲਈ ਟਿੰਕਾ ਚੱਕ ਦੀ ਰਿਪੋਰਟ।